ਮੰਮੀ, ਅੱਜ ਦੀਵਾ ਜਿਹਾ ਕਿਉਂ ਚਲਾਈ ਜਾਂਦੀ ਆ? ਦੀਵਾਲੀ ਲੰਘੀ ਨੂੰ ਤਾਂ ਕਿੰਨਾ ਟਾਈਮ ਹੋ ਗਿਆ।
ਇਹ ਆਪਾਂ ਜਦੋਂ ਕਈ ਵਾਰੀ ਤੁਰੰਤ ਫੰਕਸ਼ਨ ਆ ਜਾਂਦਾ ਤੇ ਆਪਾਂ ਨੂੰ ਐਂ ਲੱਗਦਾ ਵੀ ਕੀ ਕਰੀਏ, ਤੇ ਉਸ ਦੇ ਲਈ ਤੈਨੂੰ ਇੱਕ ਹੋਮਮੇਡ dye ਬਣਾ ਕੇ ਦਿਖਾਉਣੀ ਜੋ ਤੁਰੰਤ ਤਿਆਰ ਕਰ ਸਕਦੇ ਆ। ਜਦੋਂ ਆਪਾਂ ਨੂੰ ਐਂ ਹੁੰਦਾ ਕੋਈ ਹੱਲ ਨਹੀਂ ਹੁੰਦਾ, ਤੁਰੰਤ ਉੱਧਰੋਂ ਫੰਕਸ਼ਨ ਆ ਜਾਂਦਾ ਤੇ ਉਧਰੋਂ ਆਪਾਂ ਤੋਂ dye ਵੀ ਨਹੀਂ ਲੱਗਦੀ ਗੀ, ਤੇ ਆਪਾਂ ਨੂੰ ਐਂ ਲੱਗਦਾ ਵੀ ਹੁਣ ਕੀ ਕਰੀਏ। ਤੇ ਜਾਂ ਜਿਹੜੇ ਛੋਟੇ ਨੌਜਵਾਨ ਮੁੰਡੇ ਹੁੰਦੇ ਆ, ਉਹਨਾਂ ਨੂੰ ਇੱਕ ਤੁਰੰਤ ਦੋਸਤ ਨੇ ਕਿਸੇ ਨੇ ਕਹਿਤਾ ਵੀ ਆਪਾਂ ਜਾਗੋ ਤੇ ਜਾਣਾ ਜਾਂ ਵਿਆਹ ਤੇ ਜਾਣਾ, ਤੇ ਉਹਨਾਂ ਨੂੰ ਐਂ ਹੁੰਦਾ ਗਾ ਵੀ ਕਿ ਵਾਲ ਚਿੱਟੇ ਵੀ ਨਾ ਦਿਖਣ, ਅਸੀਂ ਵਿਆਹ ਤੇ ਜਾਣਾ ਗਾ, ਤੇ dye ਉਹ ਲਾਉਂਦੇ ਨਹੀਂ ਹੁੰਦੇ ਕਿਉਂਕਿ ਉਹਨਾਂ ਨੇ dye ਲਾਉਣ ਨਾਲ ਐਂ ਹੁੰਦਾ ਵੀ ਜ਼ਿਆਦੇ ਨਾ ਆ ਜਾਣ। ਤੇ ਇਹ ਜਿਹੜੀ ਹੈ ਹੋਮਮੇਡ ਆਪਾਂ dye ਬਣਾਉਣੀ ਦੱਸਦੀ ਹਾਂ, ਤੇ ਇਹ ਔਰਗੈਨਿਕ ਵੀ ਆ ਤੇ ਇਹਦੇ 'ਚ ਕੋਈ ਕੈਮੀਕਲ ਵੀ ਨਹੀਂ ਹੋਣਾ, ਤੇ ਇਹ ਤੁਰੰਤ ਵੀ ਲੱਗ ਜੂਗੀ, ਐਟ ਏ ਟਾਈਮ ਲੱਗ ਕੇ ਲੱਗ ਜਾਂਦੀ ਹੈ ਜਿਹੜੀ, ਤੇ ਜਿਹਦੇ ਨਾਲ ਕੋਈ ਆਪਾਂ ਨੂੰ ਸਾਈਡ ਇਫੈਕਟ ਵੀ ਨਹੀਂ ਹੁੰਦਾ ਗਾ ਵਾਲਾਂ ਦੇ ਵਿੱਚ ਲਾਉਣ ਨਾਲ। ਤੇ ਜਿਹੜੀ ਆਈਬਰੋ ਹੁੰਦੀ ਆਪਣੀ ਗੰਘਾਂ ਦੀ ਲੈਂਥ ਛੋਟੀ ਹੁੰਦੀ ਹੈਗੀ ਤੇ ਨਾਲੇ ਫਿੱਕੀਆਂ ਜਿਹੀਆਂ ਹੁੰਦੀਆਂ ਗੀਆਂ, ਤੇ ਉਹਨਾਂ ਤੇ ਵੀ ਲਾ ਸਕਦੇ ਹਾਂ। ਤੇ ਵਾਲ ਵੀ ਕਈਆਂ ਦੇ ਚਿੱਟੇ ਆ ਜਾਂਦੇ ਆ, ਤੇ ਉਹ ਸਿਰ ਤੇ ਤਾਂ ਭੈਣਾਂ ਜਾਂ ਕੋਈ ਵੀਰ dye ਲਗਾ ਲੈਂਦੇ ਆ, ਤੇ ਪਰ ਆਪਾਂ ਦੇਖਿਆ ਗਾ ਆਈਬਰੋ ਦੇ ਉੱਤੇ ਆਪਾਂ ਨਾ ਤਾਂ dye ਲਗਾ ਸਕਦੇ ਹਾਂ, ਕਿਉਂਕਿ dye ਲਗਾਉਣ ਨਾਲ ਫਿਰ ਹੋਰ ਵੀ ਚਿੱਟੇ ਹੋ ਜਾਂਦੇ ਹੈਗੇ, ਤੇ ਉਹਨਾਂ ਲਈ ਕੋਈ ਹੱਲ ਨਹੀਂ ਹੁੰਦਾ। ਤੇ ਉਹ ਆਪਾਂ ਅੱਜ ਹੱਲ ਇਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਜਗਾਏਗਾ ਦੀਵਾ ਆਪਾਂ ਜਗਾ ਲਿਆ, ਤਾਂ ਦੀਵਾ ਜਿਹੜਾ ਲੈਣਾ ਆਪਾਂ ਦੇਸੀ ਘਿਓ ਦਾ ਜਗਾਇਆ, ਤੁਸੀਂ ਗਾਂ ਦਾ ਘਿਓ ਹੈਗਾ ਤਾਂ ਗਾਂ ਦਾ ਘਿਓ ਲੈ ਲਓ, ਉਹ ਬਹੁਤ ਹੀ ਵਧੀਆ ਹੈਗਾ। ਤੇ ਹੁਣ ਤੁਸੀਂ ਦੇਖਿਓ ਆਪਣੀਆਂ ਅੱਗੇ ਦਾਦੀਆਂ ਨਾਨੀਆਂ, ਮੇਰੀ ਮਾਂ ਵੀ ਮੇਰੀ ਦਾਦੀ ਵੀ ਇਸ ਤਰ੍ਹਾਂ ਦੀਵਾਲੀ ਦੀ ਰਾਤ ਨੂੰ ਜਿਹੜਾ ਕੱਜਲ ਆ ਦੀ ਬਣਾਉਂਦੀ ਹੁੰਦੀ ਸੀ, ਕੱਜਲ ਵੀ ਇਸੇ ਤਰ੍ਹਾਂ ਹੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਉਹ ਆਈਂ ਬਣਾਉਂਦੇ ਹੁੰਦੇ ਸੀ, ਦੀਵਾ ਲਗਾ ਕੇ ਰੱਖ ਦੇਣਾ ਤੇ ਉੱਤੇ ਉਹਨਾਂ ਨੇ ਕੋਈ ਕੌਲੀ ਮੋਧੀ ਮਾਰ ਦੇਣੀ। ਤੇ ਆਪਾਂ ਨੂੰ ਛੋਟੇ ਹੁੰਦੇ ਆਪਾਂ ਨੂੰ ਇਹ ਗੱਲ ਦਾ ਪਤਾ ਨਹੀਂ ਸੀ ਹੁੰਦਾ ਵੀ ਇਹ ਕੀ ਕਰਦੇ ਆ, ਕਾਲਸ ਜੀ ਇੰਨੀ ਕਿਉਂ ਇਕੱਠੀ ਕਰ ਲਈ। ਤੇ ਇਹ ਬਹੁਤ ਹੀ ਵਧੀਆ ਜ਼ਿਆਦਾ ਚੀਜ਼ ਬਣ ਬਣ ਕੇ ਤਿਆਰ ਹੁੰਦੀ ਹੈ, ਇਹ ਕੋਈ ਅੱਜ ਦੀ ਚੀਜ਼ ਨਹੀਂ ਹੈਗੀ, ਆਪਣੇ ਪੁਰਾਣੀਆਂ ਦਾਦੀਆਂ ਨਾਨੀਆਂ ਦੇ ਟਾਈਮ ਦੀ ਇਹ ਚੀਜ਼ ਚੱਲੀ ਆਉਂਦੀ ਹੈ, ਇਸ ਤਰ੍ਹਾਂ ਹੀ ਬਣ ਜਾਂਦੀ ਹੈ। ਹੁਣ ਆਪਾਂ ਇਹ ਦੀਵਾ ਲਗਾਤਾ, ਦੀਵਾ ਦੇਸੀ ਘਿਓ ਦਾ ਦੀਵਾ ਲਗਾਇਆ, ਤੇ ਉਹਦੇ ਉੱਤੇ ਹੁਣ ਆਪਾਂ ਇਹ ਇਸ ਤਰ੍ਹਾਂ ਇੱਕ ਪਲੇਟ ਆ ਜਿਹੜੀ ਇਸ ਤਰ੍ਹਾਂ ਇਹ ਮੁੱਧੀ ਮਾਰ ਦਿਆਂਗੇ। ਤੇ ਤਿੰਨ ਆਪਾਂ ਜਿਹੜੇ ਆਹ ਬਦਾਮ ਲੈ ਲਏ ਹੈਗੇ, ਬਦਾਮਾਂ ਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਜਲਾ ਦੇਵਾਂਗੇ, ਬਦਾਮ ਜਲ ਜਾਣਗੇ। ਆਪਾਂ ਥੋੜ੍ਹਾ ਜਿਹਾ ਬਦਾਮਾਂ ਨੂੰ ਘਿਓ ਲਗਾ ਲਿਆ, ਘਿਓ ਲਗਾ ਕੇ ਹੁਣ ਬਦਾਮਾਂ ਨੂੰ ਵੀ ਇਸ ਤਰ੍ਹਾਂ ਹੀ ਆਪਾਂ ਤੀਲੀ ਦੇ ਨਾਲ ਜਿਹੜੀ ਬਦਾਮ ਨੂੰ ਅੱਗ ਲਗਾਵਾਂਗੇ ਤੇ ਇਸ ਤਰ੍ਹਾਂ ਇਹ ਵੀ ਜਲ ਜਾਣਗੇ। ਉਸ ਤੋਂ ਬਾਅਦ ਫਿਰ ਆਪਾਂ ਦੱਸਾਂਗੇ ਤੁਹਾਨੂੰ ਕੀ ਕਰਨਾ। ਤੁਸੀਂ ਮੋਮਬੱਤੀ ਨਾਲ ਜਲਾ ਸਕਦੇ ਹਾਂ, ਚਾਹੇ ਇਸੇ ਦੀਵੇ ਨਾਲ ਹੀ ਜਲਾ ਸਕਦੇ ਹਾਂ। ਜਲਾ ਕੇ ਤੇ ਜਦੋਂ ਇਹ ਜਗਣ ਲੱਗ ਗਿਆ ਨਾ, ਹੌਲੀ ਕੁ ਦਿਨ ਇਸ ਤਰ੍ਹਾਂ ਹੀ ਰੱਖ ਦਿਓ, ਇਹ ਹੌਲੀ ਹੌਲੀ ਜਗੀ ਜਾਊ, ਧੁਖੀ ਜੇ ਜਾਊਗਾ, ਇਸ ਤਰ੍ਹਾਂ ਹੀ ਧੁਖੀ ਜੇ ਜਾਊ। ਤੇ ਜਦੋਂ ਫੇਰ ਬੁਝ ਗਿਆ, ਇੱਕ ਵਾਰੀ ਬੁਝ ਜਾਂਦਾ ਹੁੰਦਾ, ਫਿਰ ਫਿਰ ਉਸਨੂੰ ਅੱਗ ਆ ਜਿਹੜੀ ਲਗਾ ਦੇਣੀ ਹੈ, ਤਾਂ ਕਿ ਇਹਦੀ ਵੀ ਰਾਖ ਬਣ ਜੇ, ਕੋਲੇ ਦੀ ਤਰ੍ਹਾਂ ਇਹ ਜਗੀ ਜਾਊਗਾ, ਹੌਲੀ ਹੌਲੀ ਜਗੀ ਜਾਣਗੇ।
ਹੁਣ ਚੱਲੀ ਵੀ ਜਾਊਗੀ, ਵਾਹ ਚੱਲ ਪਿਆ। ਆ ਦੇਖੋ ਜੀ, ਬਦਾਮ ਹੈ ਹੁਣ ਜਿਹੜੇ ਆਪਣੇ ਪੂਰੀ ਚੰਗੀ ਤਰ੍ਹਾਂ ਜਲ ਚੁੱਕੇ ਹੈਗੇ। ਇਸ ਤਰ੍ਹਾਂ ਹੁਣ ਆਪਾਂ ਇਹਨਾਂ ਨੂੰ ਆਪਾਂ ਹੁਣ ਕੁੱਟ ਲਵਾਂਗੇ। ਆਪਾਂ ਇਸ ਤਰ੍ਹਾਂ ਹੁਣ ਇਸ ਤਰ੍ਹਾਂ ਕੁੱਟ ਕੇ ਇਹਨਾਂ ਦੀ ਜਿਹੜੀ ਰਾਖ ਜੀ ਆ ਉਹ ਬਣਾਉਣੀ ਆ ਇਸ ਤਰ੍ਹਾਂ ਇਹ। ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗੇ ਤੇ ਉਹ ਫਿਰ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਉਹ ਕਿਸ ਤਰ੍ਹਾਂ ਐਡ ਕਰਨੀ ਹੈਗੀ, ਕਿਵੇਂ ਕਰਨੀ। ਆਪਾਂ ਹੁਣ ਇਹਨੂੰ ਇਹ ਚੰਗੀ ਤਰ੍ਹਾਂ ਤੁਸੀਂ ਇਹਨੂੰ ਜਮਾ ਰਗੜ ਲੈਣਾ। ਦੀਵਾ ਵੀ ਆਪਣਾ ਬੁਝ ਚੁੱਕਿਆ। ਦੀਵੇ ਤੋਂ ਆਪਾਂ ਦੇਖੋ ਕੁਛ ਲਾਇਆ ਵੀ ਨਹੀਂ ਹਜੇ, ਇਹਦੇ ਵਿੱਚ ਕੋਈ ਚੀਜ਼ ਜਿਹੜੀ ਆਪਾਂ ਇੱਕ ਐਡ ਹੋਰ ਕਰਨੀ ਉਹ ਵੀ ਨਹੀਂ ਕਰੀ, ਤੇ ਤਾਂ ਵੀ ਦੇਖੋ ਤੁਸੀਂ ਹੱਥ ਦੇ ਨਾਲ ਮੇਰੇ ਜਿਹੜੀ ਲੱਗੀ ਆ ਕਾਲਸ ਇਹ ਲਹਿੰਦੀ ਨਹੀਂ ਹੈਗੀ। ਦੇਖੋ ਕਿੰਨਾ ਕਾਲਾ ਹੋ ਗਿਆ, ਬਿਲਕੁਲ ਇਹ dye ਦੀ ਤਰ੍ਹਾਂ ਹੋ ਜਾਂਦਾ ਗਾ ਤੇ ਜਾਂ ਕਿ ਜਿਹੜੀ ਨੈਚੁਰਲ dye ਆਪਣੀ ਬਣ ਕੇ ਤਿਆਰ ਹੋ ਗਈ ਹੈਗੀ ਇਹ। ਤੇ ਹੁਣ ਆਪਾਂ ਦੀਵੇ ਦੇ ਉੱਤੋਂ ਆਪਾਂ ਦੇਖੀਏ, ਇਸ ਤਰ੍ਹਾਂ ਦੇਖੋ ਕਿੰਨੀ ਕਾਲਸ ਹੈ ਜਿਹੜੀ ਆਪਣੀ ਤਿਆਰ ਹੋ ਗਈ ਲੱਗ ਕੇ। ਹੁਣ ਆਪਾਂ ਇਹਨੂੰ ਵੀ ਇਸੇ ਦੇ ਵਿੱਚ ਹੀ ਆਪਾਂ ਝਾੜ ਲਵਾਂਗੇ। ਤੁਸੀਂ ਜਾਂ ਤਾਂ ਕੋਈ ਬਰੱਸ਼ ਵਗੈਰਾ ਲੈ ਲਓ, ਚੰਗੀ ਤਰ੍ਹਾਂ ਉਹਨੂੰ ਇਕੱਠਾ ਕਰਕੇ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਐਂ ਇਕੱਠੀ ਕਰ ਲਵਾਂਗੇ ਆਪਾਂ। ਦੀਵਾ ਤੁਸੀਂ ਜਿਹੜਾ ਜਗਾਉਣਾ ਜੀ ਤੇ ਉਹ ਨਾ ਸਰ੍ਹੋਂ ਦੇ ਤੇਲ ਦਾ ਹੀ ਜਗਾਉਣਾ, ਤੇ ਦੇਸੀ ਘਿਓ ਵਗੈਰਾ ਜਦੋਂ ਆਪਾਂ ਘਿਓ ਪਾਉਂਦੇ ਹਾਂ, ਘਿਓ ਦੇ ਨਾਲ ਥੋੜ੍ਹੀ ਜਿਹੀ ਕਾਲਸ ਆ ਜਿਹੜੀ ਉਹ ਘੱਟ ਲੱਗਦੀ ਹੈ, ਕਈ ਵਾਰੀ ਤਾਂ ਬਣਦੀ ਨਹੀਂ ਹੈਗੀ, ਘੱਟ ਘੱਟ ਹੀ ਬਣਦੀ ਹੈਗੀ। ਤੇ ਆਪਾਂ ਸਰ੍ਹੋਂ ਦੇ ਤੇਲ ਦਾ ਹੀ ਦੀਵਾ ਜਗਾਉਣਾ ਦੀਵਾਲੀ ਨੂੰ। ਦੇਖੋ ਜਦੋਂ ਆਪਾਂ ਜਿਹੜਾ ਕੱਜਲ ਬਣਾਉਂਦੀਆਂ ਸੀ ਅੱਗੇ ਆਪਣੀਆਂ ਦਾਦੀਆਂ, ਤਾਂ ਉਹ ਤੇਲ ਸਰ੍ਹੋਂ ਦੇ ਤੇਲ ਦਾ ਦੀਵਾ ਹੀ ਲਗਾਉਂਦੀਆਂ ਸੀਗੀਆਂ, ਉਸੇ ਨਾਲ ਹੀ ਜ਼ਿਆਦਾ ਕਾਲਸ ਤਿਆਰ ਹੁੰਦੀ ਹੈਗੀ। ਹਾਂਜੀ, ਆਪਾਂ ਇੱਕ ਚੀਜ਼ ਇਹਦੇ ਵਿੱਚ ਹੋਰ ਐਡ ਕਰਾਂਗੇ, ਉਹ ਆ ਵਿਟਾਮਿਨ ਈ ਦਾ ਕੈਪਸੂਲ। ਇੱਕ ਵਿਟਾਮਿਨ ਈ ਦਾ ਕੈਪਸੂਲ ਤੁਸੀਂ ਲੈਣਾ ਗਾ, ਤੇ ਜੇ ਵਿਟਾਮਿਨ ਈ ਦਾ ਕੈਪਸੂਲ ਨਹੀਂ ਪਾਉਣਾ ਤਾਂ ਤੁਸੀਂ ਕੋਕੋਨਟ ਆਇਲ ਵੀ ਪਾ ਸਕਦੇ ਆ, ਸਿਰਫ ਇੱਕ ਤੁਪਕਾ ਹੀ ਪਾਉਣਾ ਗਾ, ਤੇ ਜਾਂ ਕੋਈ ਮੱਖਣੀ ਵਗੈਰਾ ਵੀ ਪਾ ਸਕਦੇ ਆ, ਉਹ ਵੀ ਸਰ੍ਹੋਂ ਦਾ ਤੇਲ ਵੀ ਤੁਸੀਂ ਇੱਕ ਤੁਪਕਾ ਪਾਉਣਾ, ਕੋਈ ਵੀ ਆਇਲ ਆ ਜਿਹੜਾ ਲੈ ਕੇ ਪਾ ਸਕਦੇ ਆ ਤੁਸੀਂ। ਜਿਹੜੀ ਵਾਲਾਂ ਦੀ ਗਰੋਥ ਹੈ, ਜਿਵੇਂ ਆਈਬ੍ਰੋ 'ਤੇ ਲਾਉਣਾ, ਕਈਆਂ ਦੀ ਆਈਬ੍ਰੋ ਆ ਜਿਹੜੀ ਉਹ ਜਮ੍ਹਾਂ ਹੁੰਦੀ ਨੀ ਗੀ, ਤੇ ਉਸ ਦੀ ਇਹ ਗਰੋਥ ਵੀ ਆ ਜਾਂਦੀ ਹੈ ਇਹਦੇ ਨਾਲ ਤੇ ਹੋ ਜੂਗੀ। ਤੇ ਇਹਨੂੰ ਆਪਾਂ ਕਿਸੇ ਕੰਟੇਨਰ ਦੇ ਵਿੱਚ ਇਕੱਠਾ ਕਰਕੇ ਕੱਢ ਸਕਦੇ ਹਾਂ, ਤੇ ਜਦੋਂ ਤੁਹਾਨੂੰ ਲੋੜ ਹੋਵੇ ਤੁਸੀਂ ਹੌਲੀ ਕੁ ਦਿਨ ਇਹਨੂੰ ਲਾ ਲਓ, ਆਪਣੇ ਵਾਲਾਂ ਦੇ ਉੱਤੇ ਅਪਲਾਈ ਕਰ ਲਓ।
ਤੇ ਜੇ ਨੌਜਵਾਨ ਮੁੰਡੇ ਹੈਗੇ ਜਿਹੜੇ, ਜਿਵੇਂ ਉਹਨਾਂ ਦੇ ਇੱਕ ਸਾਈਡ ਤੇ ਦਾੜ੍ਹੀ ਮੁੱਛਾਂ ਤੇ ਤੇ ਜਾਂ ਪੁੜਪੜੀਆਂ ਦੇ ਵਿੱਚ, ਕੱਟੇ ਹੋਏ ਵਾਲਾਂ ਦੇ ਵਿੱਚ, ਛੋਟੇ ਛੋਟੇ ਵਾਲਾਂ ਦੇ ਵਿੱਚ ਵਾਲ ਚਿੱਟੇ ਹੋ ਜਾਂਦੇ ਆ, ਉੱਥੇ ਵੀ ਇਹ ਅਪਲਾਈ ਕਰ ਸਕਦੇ ਆਪਾਂ। ਆਹ ਦੇਖੋ ਜੀ, ਆਪਣੀ ਹੁਣ ਬਣ ਕੇ ਇਹ dye ਬਿਲਕੁਲ ਤਿਆਰ ਹੈ ਤੇ ਆਪਾਂ ਇਹਨੂੰ ਕੰਟੇਨਰ ਦੇ ਵਿੱਚ ਪਾ ਸਕਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਐਂ ਲੱਗ ਕੇ ਲੱਗ ਜਾਂਦੀ ਹੈ ਇਹ। ਜਦੋਂ ਹੱਥ ਧੋਵਾਂਗੇ ਆਪਾਂ, ਧੋਣ ਤੋਂ ਬਾਅਦ ਵੀ ਇਹ ਕਲਰ ਆ ਇਹਦਾ ਨਹੀਂ ਉਤਰਦਾ ਗਾ, ਤਾਂ ਕਰਕੇ ਆਪਾਂ ਇਹ ਵਾਲਾਂ ਤੇ ਜਦੋਂ ਅਪਲਾਈ ਕਰਾਂਗੇ ਤਾਂ ਬਹੁਤ ਵਧੀਆ ਕਲਰ ਆ ਜਿਹੜਾ ਇਹਦਾ ਵਾਲਾਂ ਦੇ ਉੱਤੇ ਚੜੂਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਜੀ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ।